ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਪਿੰਡ ਬਲੀਵਾਲ ਦੇ ਵਿੱਚ। ਦੱਸ ਦਈਏ ਕਿ ਸਾਹਨੇਵਾਲ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਤੇ ਉੱਘੇ ਸਮਾਜ ਸੇਵੀ ਕੈਪਟਨ ਸੁਖਜੀਤ ਸਿੰਘ ਹਰਾ ਦੀ ਅਗਵਾਈ ਦੇ ਵਿੱਚ ਪਿੰਡ ਬਲੀਵਾਲ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਕੈਪਟਨ ਸੁਖਜੀਤ ਸਿੰਘ ਹਰਾ ਨੇ ਦੱਸਿਆ ਕਿ ਲਾਇਨਜ ਕਲੱਬ ਵੈਜੀਟੇਰੀਅਨ ਅਤੇ ਸ਼ੰਕਰਾ ਆਈ ਹਸਪਤਾਲ ਦੇ ਸਹਿਯੋਗ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਦੇਣ ਦੇ ਮਕਸਦ ਦੇ ਵਿੱਚ ਲੜੀਵਾਰ ਮੁਫਤ ਚੈੱਕਅਪ ਕੈਂਪ ਲਗਾਏ ਜਾ ਰਹੇ ਹਨ ਅਤੇ ਲੋੜਵੰਦਾਂ ਦੇ ਫ੍ਰੀ ਲੈਂਜ ਵੀ ਪਾਏ ਜਾ ਰਹੇ ਹਨ। ਇਸ ਮੌਕੇ ਤੇ ਕੀਤੀ ਗੱਲਬਾਤ, ਆਓ ਵੇਖਦੇ ਹਾਂ ਇੱਕ ਰਿਪੋਰਟ।
ਜਿਹੜਾ ਉਪਰਾਲਾ ਕੀਤਾ ਗਿਆ ਜੀ, ਅੱਜ ਪਿੰਡਾਂ ਦੇ ਲੋਕਾਂ ਨੂੰ ਜਿਹੜੀ ਸਹੂਲਤ ਦਿੱਤੀ ਆ, ਫ੍ਰੀ ਦੇ ਵਿੱਚ ਜਿਹੜਾ ਅੱਖਾਂ ਦਾ ਚੈੱਕਅਪ ਕੀਤਾ ਗਿਆ ਤੇ ਜਿਹੜੇ ਲੈਂਸ ਪਾਏ ਜਾਣਗੇ ਉਹ।
ਇਹ ਇੱਕ ਬੜੀ ਦੇਰ ਤੋਂ ਲੜੀ ਚੱਲ ਰਹੀ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਮੈਂ ਧੰਨਵਾਦ ਕਰੂੰਗਾ ਲਾਇਨਸ ਕਲੱਬ ਵੈਜੀਟੇਰੀਅਨ ਲੁਧਿਆਣਾ ਔਰ ਉਹਨਾਂ ਦੇ ਜਿਹੜੇ ਅਹੁਦੇਦਾਰ ਸਰਦਾਰ ਅਵਤਾਰ ਸਿੰਘ ਖੰਨਾ ਸਾਹਿਬ ਔਰ ਹੋਰ ਇੱਕ ਬਹੁਤ ਵੱਡੀ ਟੀਮ ਹੈ। ਔਰ ਉਸ ਤੋਂ ਬਾਅਦ ਇਸ ਪਿੰਡ ਦੇ, ਮੈਂ ਕਹੂੰਗਾ, ਸਾਰੇ ਹੀ ਮੋਤਬਰ ਜੋ ਇਸ ਪਿੰਡ ਨੂੰ, ਜਿਨ੍ਹਾਂ ਨੇ ਇਸ ਉਪਰਾਲੇ ਨੂੰ ਸਿਰੇ ਚੜ੍ਹਾਇਆ, ਸਰਦਾਰ ਮੇਰੇ ਨਾਲ ਖੜ੍ਹੇ ਨੇ ਸਾਬਕਾ ਸਰਪੰਚ ਅਮਰਜੀਤ ਸਿੰਘ ਔਰ ਜਿਹੜੇ ਹੁਣ ਮੌਜੂਦਾ ਸਰਪੰਚ ਨੇ, ਸਾਰਿਆਂ ਨੇ ਰਲ ਕੇ ਇੱਕ ਇਹ ਮੈਂ ਕਹੂੰਗਾ ਇੱਕ ਇਹ ਸਮਾਜਿਕ ਇੱਕ ਲੋੜ ਹੈ, ਬਹੁਤ ਵੱਡੀ ਲੋੜ ਹੈ ਔਰ ਖਾਸ ਕਰਕੇ ਸਾਡੇ ਇਸ ਇਲਾਕੇ ਨੂੰ ਬਹੁਤ ਲੋੜ ਹੈ ਇਹਨਾਂ ਕੈਂਪਾਂ ਦੀ। ਜਿਹੜਾ ਇਹ ਕੈਂਪ ਆਯੋਜਿਤ ਹੋਇਆ ਹੈ, ਇਹ ਕੈਂਪ ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਇੱਕ ਤਾਂ ਇੱਥੇ ਬੜਾ ਮੈਂ ਕਹੂੰਗਾ ਮੈਡੀਕਲ ਦੀ ਜਿਹੜੀ ਇੱਕ ਹੈਗੀ ਆ ਫੈਸਿਲਿਟੀ ਬਹੁਤ ਘੱਟ ਹੈ ਔਰ ਖਾਸ ਕਰਕੇ ਜਿਹੜੇ ਇੱਕ ਲੋੜਵੰਦ ਸਾਡੇ ਜਿਹੜੇ ਮੈਂ ਕਹੂੰਗਾ ਕਾਮੇ ਨੇ ਜਾਂ ਕੁਝ ਬਜ਼ੁਰਗ ਨੇ ਜਿਹੜੇ ਕਿ ਅਫੋਰਡ ਨਹੀਂ ਕਰਦੇ ਜਾਂ ਕਿ ਉਹਨਾਂ ਕੋਲੇ ਇੱਕ ਸਹੂਲਤ ਨਹੀਂ ਹੁੰਦੀ ਜਾਂ ਇੱਕ ਮੈਂ ਕਹੂੰਗਾ ਵੀ ਇਗਨੋਰ ਕਰ ਜਾਂਦੇ ਨੇ ਵੀ ਇੰਨੀ ਦੂਰ ਕਿੱਥੇ ਜਾਵਾਂਗੇ। ਸੋ ਉਸੇ ਮੰਤਵ ਨੂੰ ਇੱਕ ਅੱਗੇ ਤੋਰਦੇ ਹੋਏ ਜੋ ਸਾਡੇ ਲਾਇਨਸ ਕਲੱਬ ਵੈਜੀਟੇਰੀਅਨ ਲੁਧਿਆਣਾ ਔਰ ਸ਼ੰਕਰਾ ਆਈ ਜਿਹੜਾ ਇੱਕ ਸੈਂਟਰ ਹੈਗਾ, ਇੱਕ ਹਸਪੀਟਲ, ਇੱਕ ਬਹੁਤ ਵੱਡਾ ਅਦਾਰਾ, ਜਿਹੜਾ ਕਿ ਇਹਦੇ ਵਿੱਚ ਮੈਂ ਕਹੂੰਗਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹ ਸਾਡੇ ਕੈਂਪ ਲੱਗ ਰਹੇ ਨੇ। ਔਰ ਆਹ ਸਰਦਾਰ ਅਵਤਾਰ ਸਿੰਘ ਖੜ੍ਹੇ ਨੇ ਇੱਥੇ ਲਾਇਨਸ ਕਲੱਬ ਦੇ, ਇਹ ਤੁਹਾਨੂੰ ਦੱਸ ਵੀ ਦੇਣਗੇ ਵੀ ਤਕਰੀਬਨ 11,000, 11,000 ਜੀ, 11,000 ਦੇ 11,000 ਆਪਰੇਸ਼ਨ ਲਾਇਨਸ ਕਲੱਬ ਵੱਲੋਂ ਹੋ ਚੁੱਕੇ।
ਹਾਂਜੀ। 11,000 ਆਪਰੇਸ਼ਨ ਹੁਣ ਤੱਕ।
ਸੋ ਇਹ ਇੱਕ ਲੋੜ ਹੈ ਔਰ ਮੇਰੀ ਇੱਕ ਮੈਂ ਕਹੂੰਗਾ ਵੀ ਜੋ ਇੱਥੇ ਮੋਤਬਰ ਸਾਡੇ ਇਲਾਕੇ ਦੇ ਸਾਰੇ ਹੀ ਰੱਜੇ ਪੁੱਜੇ ਮੈਂ ਕਹੂੰਗਾ ਜ਼ਿਮੀਂਦਾਰ ਨੇ, ਸਾਡੇ ਹੋਰ ਸਾਥੀ ਨੇ, ਵੀ ਇਹੋ ਜਿਹੇ ਕੈਂਪਾਂ ਦੀ ਸਾਨੂੰ ਬਹੁਤ ਲੋੜ ਹੈ, ਪਿੰਡ ਪਿੰਡ 'ਚ ਲੋੜ ਹੈ, ਕਿਉਂਕਿ ਦੋ ਦੋ ਚਾਰ ਚਾਰ ਪਿੰਡ ਇਕੱਠੇ ਕਰਕੇ ਔਰ ਅੱਖਾਂ ਦਾ ਇੱਕ ਇਹੋ ਜਿਹਾ ਇੱਕ ਮਸਲਾ ਹੈ ਵੀ ਇੱਕ ਵਾਰੀ ਗਈਆਂ ਤਾਂ ਮੁੜ ਕੇ ਇਹ ਕਾਬੂ ਨਹੀਂ ਆਉਂਦੀਆਂ।
ਸੋ ਉਹਦੇ ਮੰਤਵ ਦੇ ਵਿੱਚ ਹੀ ਜੋ ਲੜੀ ਇੱਕ ਚੱਲ ਰਹੀ ਹੈ, ਉਹਦੇ ਇੱਕ ਲੜੀ ਦੇ ਵਿੱਚ ਹੀ ਅੱਜ ਪਿੰਡ ਬਲੀਵਾਲ ਵਿਖੇ ਇਹ ਕੈਂਪ ਆਯੋਜਿਤ ਕੀਤਾ ਗਿਆ।
ਸਾਹਨੇਵਾਲ ਹਲਕੇ ਦੇ ਵੱਖ-ਵੱਖ ਪਿੰਡਾਂ 'ਚ ਲਾਏ ਜਾਣਗੇ ਕੈਂਪ?
ਹਾਂਜੀ, ਵੱਖ-ਵੱਖ, ਇਕੱਲਾ ਸਾਹਨੇਵਾਲ ਹਲਕਾ ਨਹੀਂ, ਜਿੱਥੇ ਵੀ ਲੋੜ ਹੈ, ਜਿੱਥੇ ਵੀ ਲੋੜ ਹੈ, ਇਹ ਇੱਕ ਲੜੀ ਹੋਈ ਹੈ, ਜਿੱਥੇ ਵੀ ਲੋੜ ਆ ਉੱਥੇ ਕੈਂਪ ਆਯੋਜਿਤ ਕੀਤੇ ਜਾਂਦੇ ਨੇ। ਆ ਪਿੱਛੇ ਅਸੀਂ ਪਿੰਡ ਕਾਲਸਾ ਦੇ ਵਿੱਚ ਹੋਇਆ ਸੀ, ਇੱਦਾਂ ਹੀ CMC Sahnewal ਹੋਇਆ, ਅਨੰਦਪੁਰ ਹੋਇਆ। CMC ਜਿਹੜਾ ਇੱਕ ਹਸਪੀਟਲ ਆ ਆਪਣਾ ਮੇਨ ਅਦਾਰਾ, ਉਹਦੇ ਵੱਲੋਂ ਵੀ ਬਹੁਤ ਸਾਨੂੰ ਸਹਿਯੋਗ ਮਿਲਦਾ ਔਰ ਉਹਨਾਂ ਦੀ ਵੀ ਇੱਕ ਲੜੀ ਚੱਲੀ ਹੋਈ ਆ। ਉਸ ਲੜੀ 'ਚ ਸਰਬਜੀਤ ਕੜਿਆਣਾ ਮੇਰੇ ਨਾਲ ਹੀ ਖੜ੍ਹਿਆ, ਇਹਨਾਂ ਦੇ ਪਿੰਡ ਦੇ ਵਿੱਚ ਬਹੁਤ ਵੱਡਾ ਕੈਂਪ, ਇੱਕ ਮੈਗਾ ਕੈਂਪ ਲੱਗਿਆ ਸੀ, ਜਿਹਦੇ ਵਿੱਚ 10-12 ਡਾਕਟਰ CMC ਦੇ ਉੱਥੇ ਬੈਠ ਕੇ ਉਹਨਾਂ ਨੇ ਤਕਰੀਬਨ ਸਾਰਾ ਦਿਨ ਸੈਂਕੜੇ ਪੇਸ਼ੈਂਟਸ ਨੂੰ ਟਰੀਟ ਕੀਤਾ ਸੀ। ਸੋ ਉਹ ਵੀ ਇੱਕ ਸਾਡੀ ਨਾਲ ਇੱਕ ਲੜੀ ਚੱਲਦੀ ਹੈ। ਸੋ ਮੇਨ ਮੰਤਵ ਤਾਂ ਇਹੀ ਹੈ ਵੀ ਜੋ ਇੱਕ ਕਹਿੰਦੇ ਨੇ ਬਾਬੇ ਨਾਨਕ ਦੀ ਥਿਉਰੀ ਆ ਵੀ ਜੋ ਤੁਸੀਂ ਕਰ ਸਕਦੇ ਹੋ ਮਾਨਵਤਾ ਦੇ ਲਈ, ਸਾਡਾ ਉਹੀ ਇੱਕ ਮਕਸਦ ਹੈ। ਅਤੇ ਵੀ ਪਰਮਾਤਮਾ ਅੱਗੇ, ਉਸ ਸੱਚੇ ਪਾਤਸ਼ਾਹ ਅੱਗੇ ਬੇਨਤੀ ਹੈ ਕਿ ਜੋ ਵੀ ਕੋਈ ਇਨਸਾਨ ਕਿਸੇ ਲੋੜਵੰਦ ਦੀ ਮਦਦ ਕਰ ਸਕਦਾ, ਉਹਨੂੰ ਅੱਗੇ ਆਉਣਾ ਚਾਹੀਦਾ। ਔਰ ਇਸ ਦੇ ਲਈ ਮੈਂ ਆਪਣੇ ਬਲੀਵਾਲ ਵਾਸੀਆਂ ਦੀ, ਜਸਵਿੰਦਰ ਸਿੰਘ ਮੇਰੇ ਕਲਾਸ ਫੈਲੋ ਨੇ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਇਹ ਆਯੋਜਿਤ ਕੀਤਾ।
ਅੱਜ ਜਿਹੜਾ ਇਹ ਵਿਸ਼ਾਲ ਕੈਂਪ ਲਾਇਨਜ ਕਲੱਬ ਵੱਲੋਂ ਜਿਹੜਾ ਅੱਖਾਂ ਦਾ ਕੈਂਪ ਸ਼ੰਕਰਾ ਆਈ ਹਸਪਤਾਲ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ, ਇਹ ਲੜੀ ਜਿਹੜੀ ਲਗਾਤਾਰ ਚੱਲ ਰਹੀ ਆ ਕੈਂਪਾਂ ਦੀ। ਸਾਡਾ ਜਿਹੜਾ ਇਲਾਕਾ ਹੈ ਬਹੁਤ ਪਛੜਿਆ ਹੋਇਆ ਇਲਾਕਾ ਹੈ। ਇਸ ਇਲਾਕੇ ਦੀ ਸਿਹਤ ਸਹੂਲਤਾਂ ਦਾ ਬਹੁਤ ਬੁਰਾ ਹਾਲ ਹੈ। ਲੋਕਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਕਿਉਂਕਿ ਪੈਸੇ ਵੀ ਬਹੁਤ ਖਰਚ ਹੁੰਦੇ ਨੇ ਅਤੇ ਟਰਾਂਸਪੋਰਟ ਦਾ ਹੀ ਬਹੁਤ ਬੁਰਾ ਹਾਲ ਹੈ। ਇਸ ਲਈ ਸਾਡੇ ਲੋਕਾਂ ਨੂੰ ਬਹੁਤ ਵੱਡੀ ਇਹ ਜ਼ਰੂਰਤ ਹੈ ਮੈਡੀਕਲ ਕੈਂਪਾਂ ਦੀ। ਇਸ ਲੜੀ ਦੇ ਤਹਿਤ ਲਾਇਨਜ ਕਲੱਬ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਇਹ ਜਿਹੜਾ ਅੱਖਾਂ ਦਾ camp, free medical checkup camp ਅਤੇ ਆਪਰੇਸ਼ਨ ਕੈਂਪ ਜਿਹੜਾ ਸ਼ੰਕਰਾ ਆਈ ਹਸਪਤਾਲ ਵੱਲੋਂ ਲਾਇਆ ਜਾ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਲਾਇਨਜ ਕਲੱਬ ਦਾ ਅਤੇ ਸ਼ੰਕਰਾ ਆਈ ਹਸਪਤਾਲ ਵਾਲਿਆਂ ਦਾ ਕਿ ਉਹਨਾਂ ਨੇ ਸਾਡੇ ਇਲਾਕੇ ਨੂੰ, ਇਸੇ ਤਰ੍ਹਾਂ CMC ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ। ਉਹਨਾਂ ਨੇ ਸਾਨੂੰ ਇਹ ਫਿਰ ਦੁਬਾਰਾ ਕਿਹਾ ਕਿ ਤੁਸੀਂ ਦੰਦਾਂ ਦਾ ਕੈਂਪ, ਮੈਡੀਕਲ ਕੈਂਪ, ਜੋ ਵੀ ਕੈਂਪ ਲਗਾਉਣਾ ਚਾਹੁੰਦੇ ਹੋ ਸਾਨੂੰ ਦੱਸੋ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਕੋਈ ਅਜਿਹਾ ਹਸਪੀਟਲ ਨਹੀਂ ਹੈ, ਕਿਉਂਕਿ ਲੋਕ ਦੂਰ ਜਾਂਦੇ ਨੇ, ਸ਼ਹਿਰ ਤੱਕ ਜਾਂਦੇ ਨੇ ਜਾਂ ਚੰਡੀਗੜ੍ਹ ਨੂੰ ਜਾਂਦੇ ਨੇ। ਵੱਡੇ ਹਸਪੀਟਲ ਸਾਰੇ ਜਿਹੜੇ ਨੇ ਉਹ ਚੰਡੀਗੜ੍ਹ। ਸਾਡਾ ਇਲਾਕਾ ਪਛੜਿਆ ਹੋਣ ਕਰਕੇ ਇੱਥੇ ਜਿਹੜੀ ਆਮਦਨ ਦੇ ਵੀ ਬਹੁਤ ਘੱਟ ਸਾਧਨ ਨੇ। ਇਸ ਲਈ ਇਹ ਲੋਕਾਂ ਨੂੰ ਬਹੁਤ ਵੱਡਾ ਵਰਦਾਨ ਹੈ। ਅਸੀਂ ਧੰਨਵਾਦ ਕਰਦੇ ਹਾਂ ਲਾਇਨਜ ਕਲੱਬ।
ਮੈਂ ਪਹਿਲਾਂ ਤਾਂ ਸਭ ਤੋਂ ਗ੍ਰਾਮ ਪੰਚਾਇਤ ਪਿੰਡ ਬਲੀਵਾਲ ਵੱਲੋਂ ਅਤੇ ਦੋਨਾਂ ਸਮੂਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਵੱਲੋਂ ਸੁਖਜੀਤ ਸਿੰਘ ਜੀ ਹਾਰਾ ਜੀ ਦਾ, ਅਵਤਾਰ ਸਿੰਘ ਜੀ ਦਾ ਅਤੇ ਹਸਪੀਟਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਅੱਜ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਫ੍ਰੀ ਦੇ ਵਿੱਚ ਜਿਨ੍ਹਾਂ ਦੇ ਲੈਂਸ ਪੈਣੇ ਨੇ, ਉਹ ਵੀ ਪਵਾ ਕੇ ਦੇਣਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਤਕਰੀਬਨ ਹੁਣ ਤੱਕ ਸਾਡੇ 200 ਦੇ ਕਰੀਬ ਮਰੀਜ਼ ਪਹੁੰਚ ਚੁੱਕੇ ਨੇ। ਮੈਨੂੰ ਉਮੀਦ ਆ ਕਿ ਜਦੋਂ 1-2 ਵਜੇ ਤੱਕ 400 ਦੇ ਕਰੀਬ ਪਹੁੰਚ ਜਾਣਗੇ, ਜਿਨ੍ਹਾਂ ਨੂੰ ਕਿ ਇਹ ਸਹੂਲਤ ਮਿਲੂਗੀ। ਮੈਂ ਇਹਨਾਂ ਸਾਰੇ ਹਸਪੀਟਲ ਅਤੇ ਹੋਰ ਸਾਰੇ ਕਲੱਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਅੱਜ ਫ੍ਰੀ ਚੈੱਕਅਪ ਲਾਇਆ ਅਤੇ ਫ੍ਰੀ ਦੇ ਵਿੱਚ ਐਨਕਾਂ ਤੇ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਵਾਹਿਗੁਰੂ।
ਮਰੀਜ਼ ਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਹਸਪੀਟਲ ਦੇ ਜਾਂ ਡ੍ਰੌਪ ਕਰਨ ਦੀ, ਇੱਥੋਂ ਲੈ ਕੇ ਜਾਣ ਦੀ?
ਹਾਂਜੀ ਹਾਂ, ਇੱਥੋਂ ਹਸਪੀਟਲ ਵਾਲਿਆਂ ਨੇ ਜਿਹਨਾਂ ਦੇ ਆਪਰੇਸ਼ਨ ਕਰਨੇ ਨੇ, ਉਹਨਾਂ ਨੂੰ ਆਪਣੇ ਸਾਧਨ ਤੇ ਬੱਸ ਆ, ਉਹਦੇ ਵਿੱਚ ਲੈ ਕੇ ਜਾਣਗੇ। ਆਪਰੇਸ਼ਨ ਕਰਨ ਤੋਂ ਉਪਰੰਤ ਇੱਥੇ ਉਹਨਾਂ ਨੂੰ ਪਹੁੰਚਾਉਣ ਦਾ ਵੀ ਸਾਧਨ ਸਾਰਾ ਉਹਨਾਂ ਦਾ ਹੀ ਹੈ।
ਤੇ ਖਾਣ ਪੀਣ ਦਾ, ਜਿਸ ਤਰ੍ਹਾਂ ਲੰਚ ਵਗੈਰਾ, ਬ੍ਰੇਕਫਾਸਟ, ਉਹ ਵੀ ਉਹਨਾਂ ਦੀ ਜ਼ਿੰਮੇਵਾਰੀ?
ਨਹੀਂ, ਜਿਹੜਾ ਬ੍ਰੇਕਫਾਸਟ ਦਾ ਤੇ ਇੱਥੋਂ ਖਾਣੇ ਦਾ, ਇਹ ਸਾਡੇ ਸਮੂਹ ਨਗਰ ਨੇ ਰਲ ਕੇ ਕੀਤਾ ਹੋਇਆ ਵਾ। ਇੱਥੋਂ ਸਾਰਿਆਂ ਦਾ ਖਾਣੇ ਦਾ, ਚਾਹ ਪਾਣੀ ਦਾ ਪ੍ਰਬੰਧ ਸਾਡੇ ਪਿੰਡ ਵੱਲੋਂ ਕੀਤਾ ਗਿਆ।
ਮੈਂ ਲਾਇਨ ਅਵਤਾਰ ਸਿੰਘ, ਚੇਅਰਮੈਨ ਵਿਜ਼ਨ ਸਾਲ 25-26 ਵਾਸਤੇ। ਇਹ ਜਿਹੜਾ ਪ੍ਰੋਜੈਕਟ ਹੈ, ਇਹ ਸਾਡੀ ਲੜੀ 1965 ਤੋਂ ਲੈ ਕੇ ਸਟਾਰਟ ਹੋਈ ਹੈ। ਲਾਇਨਸ ਇੰਟਰਨੈਸ਼ਨਲ ਨੇ ਜਿਹੜੇ ਅੱਖਾਂ ਦਾ ਕੰਮ ਕਰਨਾ ਸ਼ੁਰੂ ਕੀਤਾ, ਇਹਦੇ ਸਾਰੀ ਦੁਨੀਆ 'ਚ ਬਹੁਤ ਕੰਮ ਹੋਇਆ, ਪਰ ਇਸ ਇਲਾਕੇ 'ਚ ਪਿਛਲੇ ਸਾਲ ਡੇਢ ਸਾਲ ਦੇ ਸਮੇਂ ਤੋਂ ਸਾਡੇ ਨਾਲ ਕੈਪਟਨ ਸੁਖਜੀਤ ਸਿੰਘ ਹਰਾ ਜਦੋਂ ਤੋਂ ਜੁੜੇ ਆ, ਅਸੀਂ ਬਹੁਤ ਰਲ ਕੇ ਇਸ ਇਲਾਕੇ ਨੂੰ ਸੇਵਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਯਾਦ ਹੈ, 7-8 ਕੈਂਪ ਅਸੀਂ ਲਗਾ ਚੁੱਕੇ ਹਾਂ। ਆਉਣ ਵਾਲੇ ਦੇਖੋ 25 ਜੁਲਾਈ ਤੋਂ, 24 ਅੱਜ ਹੈ, 25 ਅਗਸਤ ਨੂੰ ਸਾਡਾ ਫਿਰ ਇੱਕ ਕੈਂਪ ਹੈ। ਉਸ ਤੋਂ ਬਾਅਦ ਉਹ ਹੈਗਾ ਜੀ ਕਨੇਚ 'ਚ, ਤੇ ਇਸ ਤੋਂ ਬਾਅਦ ਨਾਲ ਦੇ ਨਾਲ ਤਿੰਨ ਕੈਂਪ ਹੋਰ ਨੇ ਸਾਡੇ ਇਸ ਇਲਾਕੇ ਲਈ। ਤੇ ਅਸੀਂ ਪ੍ਰੋਜੈਕਟ ਸਾਰੇ ਪੰਜਾਬ ਵਿੱਚ ਲਗਾ ਰਹੇ ਹਾਂ। ਉਧਰ ਰੋਪੜ ਤੋਂ ਸ਼ੁਰੂ ਹੋ ਜਾਈਏ ਤੇ ਬਠਿੰਡਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਸਾਰੇ ਇਲਾਕੇ ਨੂੰ ਅਸੀਂ ਕਵਰ ਕਰਦੇ ਹਾਂ। ਮੈਨੂੰ ਪਿਛਲੇ 13 ਸਾਲਾਂ ਵਿੱਚੋਂ ਇਸ ਵਾਰੀ 10ਵੀਂ ਵਾਰੀ ਮੈਨੂੰ ਇਹ ਪੋਸਟ ਮਿਲੀ ਹੈ ਤੇ ਜਿਹਦੇ ਤੇ ਮੈਂ ਕੰਮ ਕਰ ਰਿਹਾ ਸਾਰੇ ਪੰਜਾਬ ਵਾਸਤੇ। ਤੇ ਸਾਡੀ ਇੱਕੋ ਹੀ ਮੰਤਵ ਹੁੰਦਾ ਹੈ ਵੀ ਜਿੱਥੇ ਪਹੁੰਚ ਨਹੀਂ ਹੈ, ਆਮ ਤੌਰ ਤੇ ਡਾਕਟਰ ਨਹੀਂ ਪਹੁੰਚਦੇ ਜਾਂ ਉੱਥੇ ਸੇਵਾ ਬਹੁਤ ਘੱਟ ਹੈ, ਅਸੀਂ ਉੱਥੇ ਪਹੁੰਚ ਕੇ ਫ੍ਰੀ ਸੇਵਾ ਉਸ ਇਲਾਕੇ ਦੀ ਕਰੀਏ। ਇਹਦੇ 'ਚ ਦਵਾਈਆਂ ਦੀ ਕੋਈ ਘਾਟ ਨਹੀਂ, ਸਾਡੇ ਕੋਲ ਪੂਰਾ ਇੰਤਜ਼ਾਮ ਹੁੰਦਾ। ਐਨਕਾਂ ਲੈ ਕੇ ਆਉਂਦੇ ਹਾਂ। ਅੱਜ ਵਾਸਤੇ ਵੀ ਅਸੀਂ 200 250 ਐਨਕ ਲੈ ਕੇ ਆਏ ਹਾਂ, 200-250 ਬੰਦਿਆਂ ਲਈ ਦਵਾਈ ਲੈ ਕੇ ਆਏ ਹਾਂ। ਤੇ ਇਸੇ ਤਰੀਕੇ ਜਿੰਨੇ ਚਿੱਟੇ ਮੋਤੀਏ ਦੇ ਆਪਰੇਸ਼ਨ ਨੇ, ਉਹ ਸਾਰੇ ਅਸੀਂ ਫ੍ਰੀ ਕਰਾ ਕੇ ਦੇ ਰਹੇ ਸੰਗਤਾਂ ਨੂੰ। ਜਿੰਨੇ ਵੀ ਆਪਰੇਸ਼ਨ ਦੇ ਪੇਸ਼ੈਂਟ ਹੋਣਗੇ, ਲੈ ਕੇ ਜਾਣਾ, ਉੱਥੇ ਖਾਣ ਪੀਣ ਦਾ ਇੰਤਜ਼ਾਮ ਕਰਨਾ, ਇੱਥੇ ਵਾਪਸ ਛੱਡਣਾ, ਸਭ ਕੁਝ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ। ਸਿਰਫ ਇਹ ਵੀ ਸਾਨੂੰ ਸਹਿਯੋਗ ਕਰੋ। ਇਹ ਤੁਹਾਡੇ ਆਪਣੇ ਨੇ ਸਾਰੇ, ਇਹ ਮਾਨਵਤਾ ਦੀ ਸੇਵਾ ਲਈ ਤੁਹਾਡੇ ਨਾਲ ਖੜੇ ਨੇ ਤੇ ਕਿਉਂ ਨਾ ਅਸੀਂ ਵੀ ਇਹਨਾਂ ਨੂੰ ਸਹਿਯੋਗ ਕਰੀਏ ਤੇ ਆਉਣ ਵਾਲੇ ਟਾਈਮ ਵਿੱਚ ਹੋਰ ਵੱਧ ਸੇਵਾ ਲੈ ਸਕੀਏ। ਮੈਂ ਤੁਹਾਨੂੰ ਅਸ਼ੋਰ ਕਰਦਾ ਵੀ ਜਿਵੇਂ ਸਾਡੀ ਕੈਪਟਨ ਸਾਹਿਬ ਨਾਲ ਤੇ ਸਰਬਜੀਤ ਸਿੰਘ ਹੋਣਾ ਨਾਲ ਗੱਲ ਹੋਈ ਹੈ ਜਾਂ ਸਾਡੇ ਸਰਪੰਚ ਸਾਹਿਬ ਨਾਲ ਗੱਲ ਹੋਈ ਹੈ, ਆਉਣ ਵਾਲੇ ਟਾਈਮ ਵਿੱਚ ਇਹ ਜਿਹੜੇ 40-45 ਪਿੰਡ ਨੇ, ਇੱਥੇ ਅਸੀਂ ਬਹੁਤ ਕੰਸੰਟਰੇਟ ਕਰਨਾ ਹੈ। ਬਹੁਤ ਲੋੜ ਹੈ ਇਲਾਕੇ ਨੂੰ। 5 ਕਿਲੋਮੀਟਰ ਇੱਧਰ, 5 ਕਿਲੋਮੀਟਰ ਉੱਧਰ, 5-7 ਕਿਲੋਮੀਟਰ ਉੱਧਰ, ਅਸੀਂ ਲਗਾਤਾਰ ਅਗਲੇ 2 ਸਾਲ ਕੰਸੰਟਰੇਟ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮੈਂ ਪਰਮਜੀਤ ਸਿੰਘ, ਆਪਣਾ ਲਾਇਨਸ ਕਲੱਬ ਤੋਂ, ਰੀਜਨ 1 ਤੋਂ। ਬੜਾ ਸੁਭਾਗ ਪ੍ਰਾਪਤ ਹੋਇਆ ਸਾਨੂੰ ਅੱਜ ਐਡੀ ਵੱਡੀ ਸੇਵਾ ਕਰਨ ਦਾ। ਸਾਡੇ ਲਾਇਨਸ ਕਲੱਬ ਵੈਜੀਟੇਰੀਅਨ ਦੇ ਨਾਲ ਸਹਿਯੋਗ ਦੇ ਨਾਲ ਤੇ ਸ਼ੰਕਰਾ ਆਈ ਹਸਪੀਟਲ ਦੇ ਸਹਿਯੋਗ ਦੇ ਨਾਲ, ਤੇ ਇੱਥੇ ਅਸੀਂ ਸਾਡੇ ਕੈਪਟਨ ਸਾਹਿਬ ਸੁਖਜੀਤ ਹਰਾ ਜੀ ਖੜ੍ਹੇ ਆ, ਨਾਲ ਸਰਪੰਚ ਜੀ ਖੜ੍ਹੇ ਆ, ਹੋਰ ਸਾਡੀ ਗ੍ਰਾਮ ਪੰਚਾਇਤ ਕਮੇਟੀਆਂ ਦੇ ਜਿੰਨੇ ਪ੍ਰਬੰਧਕ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਖੜ੍ਹੇ ਆ, ਸਾਰਿਆਂ ਦਾ ਬਹੁਤ ਵੱਡਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਜਦੋਂ ਅਸੀਂ ਚੱਲੇ ਆ ਨਾ ਆਪਣੇ ਸ਼ਹਿਰ ਤੋਂ, ਲੁਧਿਆਣੇ ਤੋਂ, ਤੇ ਸਾਨੂੰ ਲੱਗਿਆ ਯਾਰ ਕਿ ਅਸੀਂ ਕਿੱਥੇ ਆ ਗਏ। ਰਾਹ ਹੀ ਬੜਾ ਐਡੇ ਔਖੇ ਜਿਹੇ ਲੱਗੇ ਸਾਨੂੰ, ਵੀ ਇੱਥੇ ਆ ਕੇ ਪਤਾ ਲੱਗਿਆ ਕਿ ਵਾਕਈ ਸੇਵਾ ਅਗਰ ਕਰਨੀ ਹੈ, ਮਨ 'ਚ ਦਿਲ 'ਚ ਹੈਗੀ ਆ, ਦਿਲ 'ਚ ਧਾਰਿਆ ਸੇਵਾ ਕਰਨਾ, ਤੇ ਸੋਚਣਾ ਸਾਡੇ ਵਾਸਤੇ ਬੇਕਾਰ ਹੈ ਕਿ ਸਾਡਾ ਬਾਬਾ
ਪਛੜੇ ਇਲਾਕੇ ਆ ਇਹ ਤੇ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ।
ਹਾਂ, ਮੈਂ ਦੇਖਿਆ, ਇਹੀ ਚੀਜ਼ ਦੇਖੀ ਕਿ ਮੈਂ ਤਾਂ ਉਹੀ ਗੱਲ ਕਰਨਾ ਚਾਹ ਰਿਹਾ ਸੀ ਕਿ ਸਾਡਾ ਬਾਬਾ ਨਾਨਕ ਜੀ ਸਾਨੂੰ ਕਹਿ ਕੇ ਗਏ ਆ ਕਿ ਉਹਨਾਂ ਨੇ ਉਦਾਸੀਆਂ ਕੀਤੀਆਂ, ਪੈਦਲ ਟੁਰੇ ਆ ਇਹ ਜਿਹੇ ਏਰੀਆ ਦੇ ਵਿੱਚ, ਤੇ ਸਾਨੂੰ ਤਾਂ ਮੈਂ ਕਿਹਾ ਅਸੀਂ ਤਾਂ ਫਿਰ ਗੱਡੀਆਂ 'ਚ ਆਏ ਆ, ਅਸੀਂ ਕਿਉਂ ਔਖੇ ਹੋਏ? ਸਾਨੂੰ ਹੁਣ ਇੱਥੇ ਆ ਕੇ ਲੱਗਿਆ ਕਿ ਅਸੀਂ ਬਹੁਤ ਵੱਡੀ ਸੇਵਾ ਦੇ ਵਿੱਚ ਭਾਗੀਦਾਰ ਬਣ ਰਹੇ ਹਾਂ। ਧੰਨਵਾਦ ਹੈ ਇੱਥੇ ਦੀ ਪੰਚਾਇਤ ਦਾ, ਧੰਨਵਾਦ ਹੈ ਇੱਥੇ ਦੇ ਸਾਰੇ ਨਾਗਰਿਕਾਂ ਦਾ ਜਿਨ੍ਹਾਂ ਨੇ ਇੱਥੇ ਇੰਨਾ ਵੱਡਾ ਕੈਂਪ ਲਾਉਣ ਦੀ ਸਾਨੂੰ ਸਹਿਯੋਗ ਨਾਲ ਕੀਤਾ। ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਤੁਹਾਡਾ ਸਾਰਿਆਂ ਦਾ। ਤੇ ਆਉਣ ਵਾਲੇ ਟਾਈਮ ਵਿੱਚ ਸਾਡੇ 321F ਜਿਹੜਾ ਸਾਡਾ ਲਾਇਨਸ ਕਲੱਬ ਹੈ, ਡਿਸਟ੍ਰਿਕਟ ਹੈ ਸਾਡਾ, ਸਾਡੇ ਡਿਸਟ੍ਰਿਕਟ ਗਵਰਨਰ ਸਾਹਿਬ ਜੰਡੂ ਸਾਹਿਬ ਜੀ ਵੱਲੋਂ ਅਸੀਂ ਇੱਥੇ ਆਉਣ ਵਾਲੇ ਟਾਈਮ ਵਿੱਚ ਕੋਸ਼ਿਸ਼ ਕਰਾਂਗੇ, ਇੱਕ ਵਾਰ ਦੁਬਾਰਾ ਆਵਾਂਗੇ ਤੇ ਬਹੁਤ ਅੱਛੀ ਸੇਵਾ ਦੇ ਵਿੱਚ ਅਸੀਂ ਭਾਗੀਦਾਰ ਬਣਾਂਗੇ। ਧੰਨਵਾਦ।